ਆਪਾਂ ਖੜ੍ਹੇ ਆਂ ਮਾਈ ਵਾਲਾ ਖੂਹ, ਪਿੰਡ ਕੋਠਾ ਗੁਰੂ। ਤੇ ਬਹੁਤ ਪੁਰਾਣਾ ਇਹ ਪਿੰਡ ਦਾ ਜਿਹੜਾ ਖੂਹ ਹੈਗਾ ਤੇ ਮਾਈ ਨੰਦ ਕੌਰ ਦੇ ਨਾਂ ਤੇ ਇਹ ਜਿਹੜਾ ਖੂਹ ਆ, ਉਹਦੇ ਨਾਂ ਨਾਲ ਜਾਣਿਆ ਜਾਂਦਾ। ਆਮ ਰਮਾਣਿਆਂ ਦੇ ਗਵਾੜ ਵਾਲਾ, ਉਹ ਵੀ ਬੋਲ ਦਿੰਦੇ ਆ ਵੀ ਰਮਾਣਿਆਂ ਦੇ ਗਵਾੜ ਵਾਲਾ ਖੂਹ ਆ ਮਾਈ ਵਾਲਾ। ਤੇ ਤਕਰੀਬਨ ਤਕਰੀਬਨ ਇਹ ਬਹੁਤ ਪੁਰਾਣੇ ਸਮੇਂ ਤੋਂ ਜਿਹੜਾ ਖੂਹ ਲੱਗਿਆ ਹੋਇਆ ਹੈਗਾ। ਤੇ ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਆ। ਤੇ ਇਹ ਸੇਵਾਦਾਰਾਂ ਨੇ ਆਏ ਸਾਲ ਦੀਵਾਲੀ ਦੇ ਵਿੱਚ ਇਹਦੀ ਸਾਂਭ ਸੰਭਾਲ, ਸਾਫ਼ ਸਫਾਈ, ਰੰਗ ਰੋਗਨ ਕਰਾਇਆ ਜਾਂਦਾ ਗਾ। ਤੇ ਤੁਹਾਡੀ ਮਰਾਉਂਦੇ ਆ ਨਿਗਾਹ। ਤੇ ਪੁਰਾਣੇ ਬੰਦਿਆਂ ਤੋਂ ਪੁੱਛ ਕੇ ਵੀ ਵੇਖਿਆ ਵੀ ਇਹ ਕਿੰਨੇ ਸਾਲ ਹੋ ਗਏ, ਕੋਈ 300 ਸਾਲ ਕਹਿੰਦਾ, ਕੋਈ ਕਿੰਨਾ ਕਹਿੰਦਾ, ਤਾਂ ਨਹੀਂ ਕਲੀਅਰ ਨਹੀਂ ਗੱਲ ਹੋ ਸਕੀ ਇਹਦੀ ਵੀ ਕਿੰਨਾ ਚਿਰ ਪੁਰਾਣਾ ਲੱਗਿਆ ਬਾਈ, ਹੈ ਬਹੁਤ ਪੁਰਾਣਾ ਲੱਗਿਆ ਹੋਇਆ। ਤੇ ਦਿਖਾਉਣੇ ਆ ਤੁਹਾਨੂੰ ਸਾਰਾ ਚਾਰ ਚੁਫੇਰਾ ਮਾਈ ਵਾਲੇ ਖੂਹ ਦਾ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ। ਬਹੁਤ ਜਾਣੀ ਕਿ ਇਹ ਦਰਸ਼ਨੀ ਖੂਹ ਹੈਗਾ ਵੇਖਣ ਵਾਲਾ। ਤੇ ਆਓ ਦਿਖਾਈਏ ਤੁਹਾਨੂੰ। ਤੇ ਆਹ ਭਰਾਵੋ ਰੰਗ ਰੋਗਨ ਇਹਨੂੰ ਹੋ ਰਿਹਾ। ਤੇ ਆਵੇ ਇਸ ਤਰ੍ਹਾਂ ਚਾਰ ਚੁਫੇਰਿਓਂ ਜਿਹੜੇ ਆ ਇਹਦੇ ਮੌਣ ਮੂਣ ਤਾਂ ਆ ਪਹਿਲਾਂ ਹੀ ਬੰਨ੍ਹੇ ਵੇ ਆ। ਅੱਛਾ, ਬਾਅਦ ਚ, ਪਹਿਲਾਂ ਕੱਲਾ ਖੂਹ ਹੀ ਸੀਗਾ।
ਹਾਂ, ਪਹਿਲਾਂ ਖੂਹ ਸੀਗਾ, ਆਹ ਸਾਰਾ ਕੁਝ ਮਗਰੋਂ ਕਰਿਆ।
ਇਹ ਅੰਦਾਜ਼ਾ ਜਿਹਾ ਵੀ ਤੈਨੂੰ ਪਤਾ ਹੋਵੇ ਵੀ ਕਿੰਨੇ ਚਿਰ ਪੁਰਾਣਾ ਹੋ ਸਕਦਾ ਇਹ ਖੂਹ ਜਿਹੜਾ?
ਇਹ ਮੇਰੇ ਅੰਦਾਜ਼ੇ ਨਾਲ ਜਦੋਂ ਇਹ ਪਿੰਡ ਬੱਝਿਆ।
ਜਦੋਂ ਪਿੰਡ ਬੱਝਿਆ?
ਹਾਂ, ਜਦੋਂ ਪਿੰਡ ਬੱਝਿਆ, ਗੁਰੂ ਕੌਲ ਸਾਹਿਬ ਗੁਰਦੁਆਰਾ ਬਣਿਆ ਵਗੈਰਾ। ਹਾਂ। ਉਦੋਂ ਮਤਲਬ ਲੋਕਾਂ ਨੇ, ਉਹ ਜਿਹੜੀ ਮਾਈ ਸੋਢਣ ਸੀ, ਦੋ ਭੈਣਾਂ ਸੀਗੀਆਂ, ਸ਼ਾਇਦ ਉਹ ਕੁਆਰੀਆਂ ਹੀ ਸੀ। ਅੱਛਾ। ਉਹਨਾਂ ਤੋਂ ਮਤਲਬ ਉਹਨੇ ਕਿਹਾ ਵੀ ਭਾਈ ਕੋਈ ਤੁਹਾਡੀ ਜ਼ਰੂਰਤ। ਉਦੋਂ 50 ਕੁ ਘਰ ਸੀ ਗੁਰਦੁਆਰਾ ਗੁਰੂ ਕੌਲ ਸਾਹਿਬ ਕੋਲੇ।
ਠੀਕ ਹੈ।
ਲਗਭਗ ਸੋਢੀ ਬਾਵੇ ਸੀਗੇ ਉਦੋਂ।
ਸੋਢੀਆਂ ਦਾ ਹੀ ਪਿੰਡ ਸੀ ਇਹ?
ਹਾਂ, ਸੋਢੀਆਂ ਦਾ ਪਿੰਡ ਹੀ ਵੱਜਦਾ ਹੁੰਦਾ ਸੀ। ਹਾਂ। ਉਦੋਂ ਇਹ ਪੁੱਛਿਆ ਵੀ ਉਹ ਮਾਈ ਨੇ ਪੁੱਛਿਆ ਵੀ ਕੋਈ ਭਾਈ ਤੁਹਾਨੂੰ, ਦੋਨੇ ਭੈਣਾਂ ਸੀਗੀਆਂ, ਤਾਏ ਚਾਚੇ ਦੀਆਂ ਕੁੜੀਆਂ ਹੋਣਗੀਆਂ ਅੰਦਾਜ਼ਾ। ਹਾਂ। ਸੀ ਉਹ ਸੋਢੀਆਂ ਦੀਆਂ, ਉਹਨਾਂ ਨੇ ਸ਼ਾਦੀ ਨਹੀਂ ਸੀ ਕਰਾਈ।
ਠੀਕ ਹੈ।
ਉਹਨਾਂ ਨੇ ਪੁੱਛਿਆ ਵੀ ਭਾਈ ਕੋਈ ਤੁਹਾਡੀ ਲੋਕੋ
ਮੰਗ।
ਸੰਗਤ ਤੇ ਮੰਗ। ਹਾਂ। ਉਹਨਾਂ ਨੇ ਮੰਗ ਕੀਤੀ ਸੰਗਤ ਨੇ ਬਈ ਪਾਣੀ ਬੰਨੀਓਂ ਬਹੁਤ ਔਖੇ।
ਅੱਛਾ, ਉਦੋਂ ਪਾਣੀ ਉਦੋਂ ਡੂੰਘੇ ਬਹੁਤ ਸੀ।
ਹਾਂ, ਪਾਣੀ ਡੂੰਘੇ ਸੀ, ਪਾਣੀ ਸਾਧਨ ਵੀ ਕੋਈ ਨਹੀਂ ਸੀ, ਪਾਣੀ ਲੋਕ ਸੂਇਆਂ ਤੋਂ।
ਠੀਕ ਹੈ।
ਇਹ ਚੀਜ਼ ਮੈਂ ਆਪ ਕਰਦਾ ਰਿਹਾ।
ਠੀਕ ਹੈ।
ਇਹ ਥੋੜ੍ਹੇ ਚਿਰ ਦੀ ਗੱਲ ਹੀ ਹੈ, ਹੁਣੇ ਹਟੇ ਲੋਕ ਸੂਇਆਂ ਤੋਂ ਪਾਣੀ।
ਠੀਕ ਹੈ।
ਤੇ ਸੂਏ ਕੱਸੀਆਂ ਤੇ ਮਹੀਆਂ ਨਹਾਉਂਦੇ ਰਹੇ, ਮੈਂ ਆਪ ਨਹਾਉਂਦਾ ਰਿਹਾ ਖੁਦ।
ਠੀਕ ਹੈ।
ਉਦੋਂ ਪਾਣੀ ਦੀ ਬੜੀ ਤੰਗੀ ਸੀ ਤੇ ਲੋਕਾਂ ਨੇ ਮਤਲਬ ਕਿਸੇ ਸਿਆਣਿਆਂ ਬੰਦਿਆਂ ਦੇ ਦਿਮਾਗ 'ਚ ਆਈ ਵੀ ਆਪਾਂ ਪਾਣੀ ਦੀ ਮੰਗ ਕਰੀਏ ਇਹਨਾਂ ਤੋਂ, ਬੀਬੀਆਂ।
ਅੱਛਾ, ਇਹ ਜਾਣੀ ਕਿ ਖੂਹ ਉਦੋਂ
ਉਹ ਲੋਕਾਂ ਨੇ ਮੰਗ ਕਰ ਲਈ ਪਾਣੀ ਦੀ।
ਠੀਕ ਹੈ।
ਅਖੇ ਖੂਹ, ਇਹ ਪਾਣੀ ਦੀ ਕਮੀ ਹੈ ਵੀ ਕੋਈ ਖੂਹ ਵਗੈਰਾ ਲੱਗਣਾ ਚਾਹੀਦਾ। ਹਾਂ। ਉਹ ਆਂਹਦੀ ਫਿਰ ਭਾਈ ਇੱਥੇ ਖੂਹ ਲੱਗ ਜੂਗਾ।
ਠੀਕ ਹੈ।
ਇੱਕ ਸ਼ਮਸ਼ਾਨ ਘਾਟ ਦੀ ਸੀਗੀ ਮੰਗ, ਉਹ ਵੀ ਉੱਥੇ ਪੂਰੀ ਕਰਤੀ ਉਹਨਾਂ ਨੇ।
ਠੀਕ ਹੈ।
ਉਹ ਆਂਹਦੇ ਜੀ ਖੂਹ ਤਾਂ ਫਿਰ ਤੁਸੀਂ ਪਿੰਡ ਤੋਂ ਬਾਹਰ ਬਾਹਰ ਲੈ ਗਏ।
ਠੀਕ ਹੈ।
ਪਿੰਡ ਉਦੋਂ ਗੁਰਦੁਆਰੇ ਕੋਲੇ 20-50 ਘਰ ਸੀ ਸਿਰਫ ਸੋਢੀਆਂ ਵਗੈਰਾ ਬਾਵਿਆਂ ਦੇ।
ਠੀਕ ਹੈ।
ਉਹ ਆਂਹਦੀ ਏ ਕਿ ਇਹ ਤਾਂ ਪਿੰਡ ਦੇ ਵਿਚਾਲੇ ਆ ਜੂ ਖੂਹ।
ਠੀਕ ਹੈ।
ਤੇ ਉਹੀ ਗੱਲ ਹੋ ਗਈ ਉਹਨਾਂ ਬੀਬੀਆਂ ਦੀ, ਤੇ ਪਿੰਡ ਦੇ ਵਿਚਾਲੇ ਹੀ ਆ ਗਿਆ ਤੇ ਕਿ ਪਿੰਡ ਵੀ ਐਂ ਨੂੰ ਵਧੂਗਾ ਵੱਧ, ਐਂ ਨੂੰ ਘੱਟ।
ਅੱਛਾ।
ਤੇ ਉਦੋਂ 20 ਤੋਂ 50 ਕੁ ਘਰ ਹੀ ਸੀ ਸੋਢੀਆਂ ਦੇ।
ਜਾਣੀ ਕਿ ਇਹ ਖੂਹ ਪਿੰਡੋਂ ਬਾਹਰ ਲੱਗਿਆ ਸੀ ਤੇ ਹੁਣ ਵਿਚਾਲੇ ਆਇਆ ਵਾ, ਹੁਣ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਗਾ।
ਵਿਚਾਲੇ ਆਇਆ ਵਾ। ਹਾਂ। ਹਾਂ। ਉਹਨਾਂ ਮਾਈਆਂ ਦੀ ਬੜੀ ਕਿਰਪਾ ਹੋ ਗਈ।
ਹਾਂ, ਤੇ ਬਹੁਤ ਵਧੀਆ ਉਸ ਟਾਈਮ ਦੀ ਜਾਣੀ ਕਿ ਸੇਵਾ।
ਇਹ ਗੱਲ ਭਰਨ ਵਾਲੀ ਹੈ। ਹਾਂ। ਇਹ 4 ਵਿੱਘਾ ਖੂਹ ਤੁਹਾਨੂੰ ਕਿਤੇ ਮਿਲੂਗਾ, ਚਾਰੇ ਵਿੱਢ ਪਾਣੀ ਦੇ ਉਦੋਂ ਚੱਲਦੇ ਹੁੰਦੇ ਸੀ।
ਠੀਕ ਹੈ।
ਤਿੰਨ ਵਿੱਢ ਮੈਂ ਆਪ ਵੇਖੇ ਆ ਚੱਲਦੇ।
ਠੀਕ ਹੈ।
ਝੋਟੇ ਨਾਲ, ਹਾਂ, ਘੋੜੇ ਨਾਲ, ਹਾਂ, ਪਾਣੀ ਖਿੱਚਦੇ ਹੁੰਦੇ ਸੀ।
ਠੀਕ ਹੈ।
ਮਹਿਰੇ ਸਿੱਖ।
ਠੀਕ ਹੈ।
ਤੇ ਅਸੀਂ ਭਰਦੇ ਰਹੇ ਹਾਂ, ਤੌੜੇ ਲਿਜਾਂਦੇ ਰਹੇ ਹਾਂ, ਟੂਟੀਆਂ ਇੱਥੇ ਹੁਣ ਵੀ ਲੱਗੀਆਂ। ਹੁਣ ਇਹ ਭਰਤ ਪੈ ਗਈ ਚਾਰ ਚੁਫੇਰੇ।
ਠੀਕ ਹੈ, ਠੀਕ ਹੈ।
ਉਹ ਟੂਟੀਆਂ ਲੁਕ ਗਈਆਂ। ਇਸ ਕਰਕੇ ਇਹ ਖੂਹ ਪਿੰਡ ਬੱਝਣ ਤੋਂ ਥੋੜ੍ਹਾ ਟਾਈਮ ਹੀ, 50-60 ਸਾਲ ਹੀ ਬਸ ਥੋੜ੍ਹੇ ਚਿਰ 'ਚ ਹੀ ਲੱਗ ਗਿਆ ਸੀਗਾ।
ਬਾਅਦ ਲੱਗਿਆ। ਠੀਕ ਹੈ।
ਇਸ ਕਰਕੇ ਵੀ ਇਹ ਖੂਹ ਲਗਭਗ ਕਾਫੀ ਪੁਰਾਣਾ ਹੈ। ਇਹ ਮਾਈ ਦੀ ਆਹ ਜਿਹੜੀ ਜਗ੍ਹਾ ਹੈ, ਖੂਹ ਆ, ਮਾਈ ਦੀ ਕਿਰਪਾ ਨਾਲ ਬਣਿਆ ਹੈ ਤੇ ਮਾਈ ਦੀ ਕਿਰਪਾ ਨਾਲ ਸ਼ਮਸ਼ਾਨ ਘਾਟ ਬਣਿਆ।
ਇੱਕ ਪੁਰਾਣਾ ਵਿਰਸਾ ਇਹ।
ਇਹ ਪੁਰਾਣਾ ਵਿਰਸਾ ਹੈ।
ਠੀਕ ਹੈ।
ਇੱਥੇ ਸੁੱਖਾਂ ਸੀਰਨੀਆਂ ਅਸੀਂ ਆਪ ਕਰਦੇ ਰਹੇ ਹਾਂ।
ਠੀਕ ਹੈ।
ਹੁਣ ਗੁਰਦੁਆਰਾ ਇਹ, ਕੋਈ ਇਹ ਗੁਰਦੁਆਰੇ ਦੇ ਲਗਭਗ ਜਦੋਂ ਗੁਰਦੁਆਰਾ ਬਣਿਆ, ਹਾਂ, ਇਹ ਗੁਰਦੁਆਰੇ ਤੋਂ ਵੀ ਲਗਭਗ ਇਹ ਪਹਿਲਾਂ ਦਾ ਕਹਿ ਸਕਦੇ ਹਾਂ, 2 ਸਾਲ, 4 ਸਾਲ, 10 ਸਾਲ।
ਠੀਕ ਹੈ।
ਇਹ ਗੁਰੂ ਘਰ ਸਾਹਿਬ।
ਠੀਕ ਹੈ।
ਵਗੈਰਾ।
ਯਾਨੀ ਕਿ ਚਾਰ ਵਿੱਢਾ ਖੂਹ ਆ ਇਹ?
ਇਹ ਚਾਰ ਵਿੱਢਾ ਖੂਹ ਆ, ਚਾਰੇ ਵਿੱਢ ਚੱਲਦੇ ਹੁੰਦੇ ਸੀ।
ਠੀਕ ਹੈ, ਠੀਕ ਹੈ। ਚਾਰੇ ਵਿੱਢ ਹੀ ਚੱਲਦੇ ਹੁੰਦੇ ਸੀ।
ਚਾਰੇ ਚੱਲਦੇ ਹੁੰਦੇ ਸੀਗੇ।
ਆਮ ਤਕਰੀਬਨ ਚਾਰ ਵਿੱਢ ਘੱਟ ਆਗੇ।
ਹਾਂ, ਚਾਰ ਵਿੱਢ, ਤਿੰਨ ਵਿੱਢ ਤਾਂ ਮੈਂ ਚੱਲਦੇ ਵੇਖੇ।
ਇਹ ਭਰਾਵੋ, ਆਹ ਜਿਹੜਾ ਸਾਰਾ ਇਹ ਰੰਗ ਰੋਗਨ ਹੋ ਰਿਹਾ ਗਾ ਤੇ ਤੁਹਾਨੂੰ ਸਾਰਾ ਜਦੋਂ ਇਹ ਕੰਪਲੀਟ ਹੋ ਗਿਆ ਤੇ ਉਦੋਂ ਤੁਹਾਨੂੰ ਵਿਸਤਾਰ ਦੇ ਨਾਲ ਸਾਰਾ ਆਪਾਂ ਦਿਖਾਵਾਂਗੇ ਇਹ ਵੀ ਜਦੋਂ ਸਾਰਾ ਇਹਨਾਂ ਨੇ ਡਿਜ਼ਾਈਨਿੰਗ ਆਪਦੀ ਖੂਹ ਵਾਲੀ ਪਾਤੀ ਤੇ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਧਿਆਨ ਨਾਲ ਵਿੱਚ ਸ਼ਾਰਟ ਦੇਵਾਂਗੇ। ਤੇ ਬਹੁਤ ਵਧੀਆ ਤਾਏ ਨੇ ਸਾਡੇ ਨੇ ਜਾਣਕਾਰੀ ਦਿੱਤੀ ਆ। ਤੇ ਬਾਕੀ ਇੱਥੇ ਆ ਜਿਹੜਾ ਬੈਠਣ ਦਾ ਬਹੁਤ ਵਧੀਆ ਸ਼ੈੱਡ should ਪਾ ਕੇ ਹੁਣ ਤੇ ਤਕਰੀਬਨ ਤਕਰੀਬਨ ਆਮ ਨੌਜਵਾਨ, ਬਜ਼ੁਰਗ ਤੇ ਇੱਥੇ ਬਹੁਤ ਵਧੀਆ ਸੱਥ ਵਾਂਗੂ ਸੱਥ ਬਣੀ ਵੀ ਆ ਤੇ ਗੱਲਾਂ ਬਾਤਾਂ, ਪਾਣੀ ਪੀਣ ਵਾਲਾ ਕੈਂਪਰ ਲੱਗਿਆ ਵਾ, ਵਾਟਰ ਕੂਲਰ, ਸਾਰਾ ਇੱਥੇ ਬਹੁਤ ਵਧੀਆ, ਯਾਨੀ ਕਿ ਸਾਫ਼ ਸਫਾਈ ਦੇ ਨਾਲ ਜਿਹੜਾ ਇੱਥੇ 24 ਘੰਟੇ ਪਹਿਰਾ ਦਿੱਤਾ ਜਾਂਦਾ ਗਾ ਤੇ ਹਰ ਇੱਕ ਬੰਦਾ ਧਿਆਨ ਨਾਲ ਆਪ ਦੀ ਜ਼ਿੰਮੇਵਾਰੀ ਨਾਲ ਸਾਫ਼ ਸਫਾਈ ਰੱਖਦਾ। ਤੇ ਆਪਾਂ ਫੇਰ ਦਿਖਾਵਾਂਗੇ ਤੁਹਾਨੂੰ ਸਾਰਾ ਜਦੋਂ ਕੰਪਲੀਟ ਹੋ ਗਿਆ। ਤੇ ਧੰਨਵਾਦ।